ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Window Punjab TV ਤੇ ਪੇਸ਼ ਨੇ ਅੱਜ ਦੀਆਂ ਮੁੱਖ ਖਬਰਾਂ। ਜਲੰਧਰ ਨਗਰ ਨਿਗਮ ਨੂੰ ਮਿਲਿਆ ਆਪਣਾ ਸੱਤਵਾਂ ਮੇਅਰ, ਆਮ ਆਦਮੀ ਪਾਰਟੀ ਦੇ ਵਨੀਤ ਧੀਰ ਬਣੇ ਨਵੇਂ ਮੇਅਰ। 21 ਦਸੰਬਰ ਨੂੰ ਪੰਜਾਬ ਦੇ ਪੰਜ ਜ਼ਿਲ੍ਹਿਆਂ ਦੇ ਵਿੱਚ ਐਮਸੀ ਦੀਆਂ ਇਲੈਕਸ਼ਨ ਕਰਵਾਈਆਂ ਗਈਆਂ ਸੀ ਤੇ ਸ਼ਾਮ ਨੂੰ ਉਸਦੇ ਨਤੀਜੇ ਜਿਹੜੇ ਐਲਾਨ ਕਰ ਦਿੱਤੇ ਗਏ ਸੀ। ਉੱਥੇ ਜਲੰਧਰ ਦੇ ਮੇਅਰ ਨੂੰ ਲੈ ਕੇ ਲੰਮੇ ਸਮੇਂ ਤੋਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਸੀ ਕਿ ਜਿਹੜੀ ਕਮੇਟੀ ਵੱਲੋਂ ਸਰਬਸੰਮਤੀ ਉਹ ਬਣ ਨਹੀਂ ਰਹੀ। ਉੱਥੇ ਹੀ ਅੱਜ 11 ਜਨਵਰੀ ਨੂੰ ਜਲੰਧਰ ਦਾ ਜਿਹੜਾ ਮੇਅਰ ਹੈ ਚੁਣ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਵਨੀਤ ਧੀਰ ਜੋ ਆਮ ਆਦਮੀ ਪਾਰਟੀ ਦੇ ਕੌਂਸਲਰ ਨੇ, ਉਹਨਾਂ ਨੂੰ ਜਲੰਧਰ ਦਾ ਸੱਤਵਾਂ ਮੇਅਰ ਚੁਣ ਲਿਆ ਗਿਆ। ਕਮੇਟੀ ਵੱਲੋਂ 46 ਕੌਂਸਲਰ ਦੀ ਜਿਹੜੀ ਸਰਬਸੰਮਤੀ ਹੋਈ ਹੈ, ਉਸ ਦੇ ਬਾਅਦ ਉਹਨਾਂ ਨੇ ਵੱਡੀ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ ਤੇ ਵਨੀਤ ਧੀਰ ਜੋ ਆਮ ਆਦਮੀ ਪਾਰਟੀ ਦੇ 62 ਨੰਬਰ ਵਾਰਡ ਤੋਂ ਜਲੰਧਰ ਤੋਂ ਕੌਂਸਲਰ ਵੀ ਜਿੱਤੇ ਨੇ, ਉਹ ਅੱਜ ਜਿਹੜੇ ਨੇ ਜਲੰਧਰ ਦੇ ਸੱਤਵੇਂ ਜਿਹੜੇ ਮੇਅਰ ਨੇ ਉਸ ਦੇ ਵਜੋਂ ਉਹਨਾਂ ਦਾ ਚੋਣ ਕਰ ਲਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਜਲੰਧਰ ਨਗਰ ਨਿਗਮ ਦੀਆਂ ਚੋਣਾਂ ਦੇ ਲਗਭਗ 20 ਦਿਨਾਂ ਬਾਅਦ ਸ਼ਹਿਰ ਨੂੰ ਸੱਤਵਾਂ ਅਤੇ ਨਵਾਂ ਮੇਅਰ ਮਿਲ ਗਿਆ। ਵਨੀਤ ਧੀਰ ਨੂੰ ਸਰਬਸੰਮਤੀ ਨਾਲ ਜਲੰਧਰ ਨਗਰ ਨਿਗਮ ਦਾ ਮੇਅਰ ਚੁਣਿਆ ਗਿਆ ਹੈ। ਇਸ ਦੇ ਨਾਲ ਹੀ ਬਲਬੀਰ ਸਿੰਘ ਬਿੱਟੂ ਢਿੱਲੋਂ ਨੂੰ ਸੀਨੀਅਰ ਡਿਪਟੀ ਮੇਅਰ ਨਿਯੁਕਤ ਕੀਤਾ ਗਿਆ ਤੇ ਮਲਕੀਤ ਸਿੰਘ ਸਰਪੰਚ ਨੂੰ ਡਿਪਟੀ ਮੇਅਰ ਬਣਾਇਆ ਗਿਆ। ਉੱਥੇ ਮੇਅਰ ਦੀ ਜਿਹੜੀ ਚੋਣ ਹੈ ਸਥਾਨਕ ਰੈੱਡ ਕਰਾਸ ਭਵਨ ਵਿੱਚ ਜਲੰਧਰ ਵਿਖੇ ਹੀ ਕੌਂਸਲਰ ਹਾਊਸ ਦੀ ਪਹਿਲੀ ਮੀਟਿੰਗ ਦੌਰਾਨ ਕੀਤੀ ਗਈ। ਮੀਟਿੰਗ ਨੂੰ ਲੈ ਕੇ ਸਖਤ ਸੁਰੱਖਿਆ ਪ੍ਰਬੰਧ ਵੀ ਕੀਤੇ ਗਏ ਸੀ ਪ੍ਰਸ਼ਾਸਨ ਵੱਲੋਂ ਤੇ ਆਮ ਆਦਮੀ ਪਾਰਟੀ ਵੱਲੋਂ ਵਾਰਡ ਨੰਬਰ 62 ਤੋਂ ਕੌਂਸਲਰ ਚੁਣੇ ਗਏ ਵਨੀਤ ਧੀਰ ਨੂੰ ਸ਼ਹਿਰ ਦਾ ਜਿਹੜਾ ਸੱਤਵਾਂ ਜਿਹੜਾ ਮੇਅਰ ਹੈ ਉਹ ਬਣਾ ਦਿੱਤਾ ਗਿਆ। ਜਿਹੜੇ ਬਿੱਟੂ ਨੇ ਉਹ ਵਾਰਡ ਨੰਬਰ 10 ਤੋਂ ਕੌਂਸਲਰ ਹਨ। ਇਸ ਤੋਂ ਇਲਾਵਾ ਵਾਰਡ ਨੰਬਰ 38 ਤੋਂ ਕੌਂਸਲਰ ਮਲਕੀਤ ਸਿੰਘ ਨੂੰ ਡਿਪਟੀ ਮੇਅਰ ਬਣਾਇਆ ਗਿਆ। ਉਹਦੇ ਤੁਹਾਨੂੰ ਦੱਸ ਦਈਏ ਕਿ ਮੀਟਿੰਗ ਦੇ ਵਿੱਚ ਸਰਬਸੰਮਤੀ ਦੇ ਨਾਲ ਜਿਹੜਾ ਇਹਨਾਂ ਤਿੰਨਾਂ ਨੂੰ ਚੁਣਿਆ ਗਿਆ ਹੈ। ਜਲੰਧਰ ਸ਼ਹਿਰ ਦੀ ਗੱਲ ਕਰੀਏ ਤਾਂ ਜਲੰਧਰ ਸ਼ਹਿਰ ਦੇ ਵਿੱਚ ਕੁੱਲ 85 ਵਾਰਡ ਹਨ, ਜਿਸ ਵਿੱਚੋਂ ਆਮ ਆਦਮੀ ਪਾਰਟੀ ਆਪਣੇ ਦਮ ਤੇ ਸਿਰਫ 38 ਸੀਟਾਂ ਤੇ ਹੀ ਜਿੱਤ ਜਿਹੜੀ ਪ੍ਰਾਪਤ ਕਰ ਸਕੀ। ਬਹੁਮਤ ਲਈ ਆਪ ਨੂੰ ਕੁੱਲ 43 ਕੌਂਸਲਰ ਦੀ ਲੋੜ ਸੀ, ਜਿਸ ਤੋਂ ਬਾਅਦ ਕਈ ਕੌਂਸਲਰ ਕਾਂਗਰਸ ਤੇ ਭਾਜਪਾ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਪਰ ਅੱਜ ਜਿਹੜਾ ਮੇਅਰ ਹੈ ਜਲੰਧਰ ਦਾ ਚੁਣ ਲਿਆ ਗਿਆ ਹੈ, 46 ਜਿਹੜੇ ਕੌਂਸਲਰ ਦੀ ਸਰਬਸੰਮਤੀ ਦੇ ਨਾਲ ਅੱਜ ਵਨੀਤ ਧੀਰ ਨੂੰ, ਜੋ ਕਿ 62 ਨੰਬਰ ਵਾਰਡ ਤੋਂ ਕੌਂਸਲਰ ਵਜੋਂ ਵੀ ਜਿੱਤ ਚੁੱਕੇ ਨੇ ਜਲੰਧਰ ਚ, ਤੇ ਅੱਜ ਉਹਨਾਂ ਨੂੰ ਸੱਤਵਾਂ ਮੇਅਰ ਚੁਣ ਲਿਆ ਗਿਆ ਜਲੰਧਰ ਤੋਂ। ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਪ੍ਰਵਾਨਿਤ ਮਿਲਣ ਮਗਰੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਆਇਆ ਵੱਡਾ ਬਿਆਨ, ਕਿਹਾ ਸੱਤ ਮੈਂਬਰੀ ਕਮੇਟੀ ਰਹੇਗੀ ਬਰਕਰਾਰ, ਨਵਾਂ ਪ੍ਰਧਾਨ ਚੁਣਿਆ ਜਾਏਗਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ 16 ਨਵੰਬਰ ਨੂੰ ਵਰਕਿੰਗ ਕਮੇਟੀ ਨੂੰ ਆਪਣੀ ਪ੍ਰਧਾਨਗੀ ਤੋਂ ਜਿਹੜਾ ਅਸਤੀਫਾ ਸੌਂਪਿਆ ਸੀ ਤੇ ਲਗਾਤਾਰ ਉਹਨਾਂ ਜਿਹੜਾ ਅਸਤੀਫਾ ਸੀ ਪ੍ਰਵਾਨ ਨਹੀਂ ਹੋ ਰਿਹਾ ਸੀ ਕਮੇਟੀ ਵੱਲੋਂ ਤੇ ਕੱਲ 10 ਜਨਵਰੀ ਨੂੰ ਵਰਕਿੰਗ ਕਮੇਟੀ ਨੇ ਜਿਹੜਾ ਉਹਨਾਂ ਦਾ ਅਸਤੀਫਾ ਹੈ ਸੁਖਬੀਰ ਸਿੰਘ ਬਾਦਲ ਦਾ ਉਹ ਪ੍ਰਵਾਨ ਕਰ ਲਿੱਤਾ। ਉੱਥੇ ਇਸੇ ਵਿਚਾਲੇ ਤੁਹਾਨੂੰ ਦੱਸ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਦਾ ਹੁਣ ਪਹਿਲਾ ਬਿਆਨ ਆਇਆ। ਉਹਨਾਂ ਨੇ ਕਿਹਾ ਹੈ ਕਿ ਵਰਕਿੰਗ ਕਮੇਟੀ ਵੱਲੋਂ ਸੁਖਬੀਰ ਸਿੰਘ ਬਾਦਲ ਜਿਹੜਾ ਅਸਤੀਫਾ ਪ੍ਰਵਾਨ ਕਰ ਲਿਆ ਗਿਆ ਹੈ ਤੇ ਅਸੀਂ ਉਹਨਾਂ ਦੇ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ। ਉੱਥੇ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਜੋ 2 ਦਸੰਬਰ ਨੂੰ ਗਠਿਤ ਕੀਤੀ ਗਈ ਸੀ, ਜਿਸ ਦਾ ਜਿਹੜੇ ਪ੍ਰਧਾਨ ਸੀ, ਉਹ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਬਣਾਇਆ ਗਿਆ ਸੀ ਤੇ ਉਹ ਇਸੇ ਤਰ੍ਹਾਂ ਹੀ ਕੰਮ ਕਰਦੀ ਰਹੇਗੀ, ਉਸ ਦੇ ਵਿੱਚ ਕੋਈ ਬਦਲਾਵ ਨਹੀਂ ਹੋਵੇਗਾ।
ਜੋ ਕੱਲ੍ਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਿਕ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਜੋ ਪ੍ਰਵਾਨ ਕੀਤਾ ਗਿਆ, ਉਸ ਚੀਜ਼ ਦਾ ਸਵਾਗਤ ਹੈ। ਬਾਕੀ ਜਿਹੜੇ ਸੱਤ ਮੈਂਬਰੀ ਕਮੇਟੀ ਬਾਰੇ ਤੁਸੀਂ ਸਵਾਲ ਕੀਤਾ ਹੈ, ਸੱਤ ਮੈਂਬਰੀ ਕਮੇਟੀ ਰੱਦ ਨਹੀਂ ਕੀਤੀ ਗਈ, ਸੱਤ ਮੈਂਬਰੀ ਕਮੇਟੀ ਸਟੈਂਡ ਹੈ ਔਰ ਕੰਮ ਕਰਨ ਦਾ ਜਿਹੜਾ ਉਹ ਮੈਂ ਕਹਿੰਦਾ ਕਿ ਉਹ ਆਪਣਾ ਜਿਹੜਾ ਕਾਰਜਸ਼ੀਲ ਰਵੇ ਕੰਮ ਕਰਨ ਵਾਸਤੇ ਸੱਤ ਮੈਂਬਰੀ ਕਮੇਟੀ ਸਟੈਂਡ ਹੈ।
ਪਰ ਜਿਹੜਾ ਦਲਜੀਤ ਸਿੰਘ ਚੀਮਾ ਹੋਰਾਂ ਨੇ ਆ ਕੇ ਆਪਣਾ ਸਪਸ਼ਟੀਕਰਨ ਦਿੱਤਾ, ਉਹਨਾਂ ਨੇ ਸੰਵਿਧਾਨ ਦਾ ਹਵਾਲਾ ਦਿੱਤਾ ਸੀ, ਕੀ ਉਸ ਨੂੰ ਮੰਨਿਆ ਜਾਏਗਾ ਜਾਂ ਕਿੱਦਾਂ?
ਦੇਖੋ, ਸਾਡੇ ਕੋਲ ਇਹ ਠੀਕ ਹੈ ਕਿ ਕੁਝ ਵਕੀਲਾਂ ਦੀ ਜੱਜਮੈਂਟ ਜਿਹੜੀ ਸੀ ਉਹ ਸਾਨੂੰ ਦਿੱਤੀ ਗਈ ਹੈ ਔਰ ਇਲੈਕਸ਼ਨ ਕਮਿਸ਼ਨ ਦੀ ਸਾਈਟ ਤੋਂ ਜਿਹੜਾ ਪ੍ਰੋਫਾਰਮਾ ਹੁੰਦਾ ਪਾਰਟੀ ਦੀ ਜਦੋਂ ਆਪਾਂ ਕਰਾਉਂਦੇ ਆ ਰਜਿਸਟ੍ਰੇਸ਼ਨ, ਉਹ ਸਾਨੂੰ ਜ਼ਰੂਰ ਦਿੱਤਾ ਗਿਆ ਖਾਲੀ ਪ੍ਰੋਫਾਰਮਾ, ਕੋਈ ਸਾਈਨਡ ਸਾਡੇ ਕੋਲ ਅਜੇ ਤੱਕ ਇਸ ਚੀਜ਼ ਬਾਰੇ ਕੁਛ ਨਹੀਂ।
ਪਰ ਸਿੰਘ ਸਾਹਿਬ, ਸੱਤ ਮੈਂਬਰੀ ਕਮੇਟੀ ਦਾ 2 ਦਸੰਬਰ ਦਾ ਆਦੇਸ਼ ਹੈ, ਹਾਲੇ ਤੱਕ ਕਮੇਟੀ ਦਾ ਕੋਈ ਰੂਪ ਰੇਖਾ ਬਾਰੇ ਪਤਾ ਹੀ ਨਹੀਂ ਲੱਗਿਆ। ਇਹਦੇ ਬਾਰੇ ਢਿੱਲ ਮੱਠ ਜਿਹੜੀ ਹੋ ਰਹੀ ਹੈ, ਉਹਦੇ ਬਾਰੇ ਕੀ ਕਹਿਣਾ?
ਢਿੱਲ ਮੱਠ ਨਹੀਂ ਹੋਣੀ ਚਾਹੀਦੀ। ਮੈਂ ਪਹਿਲਾਂ ਵੀ ਇੱਕ ਦਿਨ ਕਿਹਾ ਸੀਗਾ ਪ੍ਰੈਸ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ 2 ਤਰੀਕ ਨੂੰ ਆਦੇਸ਼ ਹੋਇਆ, ਉਹਨਾਂ ਦੀ ਹੂਬਹੂ ਪਾਲਣਾ ਕਰੇ ਔਰ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਉਹ ਸਟੈਂਡ ਕਰਦੀ ਹੈ।
ਜਿਹੜਾ ਤੁਸੀਂ ਆਨਾਕਾਨੀ ਸ਼ਬਦ ਵਰਤਿਆ ਸੀ, ਕੀ ਹਾਲੇ ਵੀ ਇਹਨਾਂ ਕੰਮਾਂ 'ਚ ਆਨਾਕਾਨੀ ਕੀਤੀ ਜਾ ਰਹੀ?
ਕਹਿ ਸਕਦੇ ਹਾਂ ਆਪਾਂ ਕਿ ਜੇਕਰ ਸੱਤ ਮੈਂਬਰੀ ਕਮੇਟੀ ਦਾ ਕੋਈ ਜ਼ਿਕਰ ਨਹੀਂ ਹੋਇਆ ਜਾਂ ਉਹਨਾਂ ਨੂੰ ਕਾਰਜਸ਼ੀਲ ਹੁਣ ਤੱਕ ਨਹੀਂ ਕੀਤਾ ਗਿਆ ਤੇ ਇਹ ਉਹਦਾ ਇੱਕ ਹਿੱਸਾ ਹੈ।
ਸਿੰਘ ਸਾਹਿਬ, ਇੱਕ ਅਸਤੀਫਿਆਂ ਦੀ ਗੱਲ ਹੋਈ ਸੀ, ਅਸਤੀਫੇ ਦੀ ਨਹੀਂ ਤਾਂ ਹੋਰ ਵੀ ਕਈਆਂ ਨੇ ਅਸਤੀਫੇ ਦਿੱਤੇ ਸੀ, ਕੀ ਉਹਨਾਂ ਦੇ ਪ੍ਰਵਾਨ ਕਰਕੇ ਕੋਈ ਰਿਪੋਰਟ ਦਿੱਤੀ ਗਈ ਹੁਣ ਤੱਕ?
ਦੇਖੋ, ਕੱਲ੍ਹ ਜੋ ਪਾਰਟੀ ਦੀ ਸਟੇਟਮੈਂਟ ਆਈ ਹੈ ਵਰਕਿੰਗ ਕਮੇਟੀ ਤੋਂ ਬਾਅਦ, ਜੋ ਡਾਕਟਰ ਚੀਮਾ ਨੇ ਸਟੇਟਮੈਂਟ ਦਿੱਤੀ ਹੈ ਪ੍ਰੈਸ ਨੂੰ, ਉਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੇ ਅਸਤੀਫੇ ਪਹਿਲਾਂ ਹੀ ਪ੍ਰਵਾਨ ਨਹੀਂ ਸੀ ਕੀਤੇ ਗਏ ਔਰ ਪਾਰਟੀ ਦਾ ਜਿਹੜਾ ਕਾਰਵਾਈ ਰਜਿਸਟਰ ਹੈ ਉਹਦੇ ਵਿੱਚ ਉਹ ਦਰਜ ਕਰਤੇ ਗਏ ਸੀ ਕਿ ਇਹ ਅਸਤੀਫੇ ਪ੍ਰਵਾਨ ਨਹੀਂ ਕੀਤੇ ਗਏ। ਉਹਦੇ ਮੁਤਾਬਕ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਸੀ ਉਹ ਵਰਕਿੰਗ ਕਮੇਟੀ ਨੇ ਪ੍ਰਵਾਨ ਕਰ ਲਿਆ, ਅਸੀਂ ਉਹਦਾ ਸਵਾਗਤ ਕਰਦੇ
ਜਿਹੜੀ ਹੁਣ ਮੈਂਬਰਸ਼ਿਪ ਮੁਹਿੰਮ ਦੀ ਐਲਾਨ ਕੀਤਾ ਗਿਆ, ਕਿ ਉਹ ਸਮਝਦੇ ਹੋ ਕਿ ਤੁਹਾਡੇ ਆਦੇਸ਼ ਦੀ ਕਿਤੇ ਨਾ ਕਿਤੇ ਪਾਲਣਾ ਵਾਲੇ ਪਾਸੇ ਵੱਧ ਰਿਹਾ ਗੱਲ?
ਬਿਲਕੁਲ, ਬਿਲਕੁਲ ਠੀਕ ਹੈ ਜੀ। ਜੋ ਜਿਵੇਂ ਡਿਊਟੀਆਂ ਲਾ ਦਿੱਤੀਆਂ ਗਈਆਂ ਨੇ, ਜਿੰਨੀਆਂ ਸਟੇਟਾਂ ਨੇ ਉਹਨਾਂ ਦੇ ਵਿੱਚ ਜਿਹੜੇ ਪਾਰਟੀ ਵੱਲੋਂ ਜਿਹੜੇ ਨੁਮਾਇੰਦੇ ਸੀਗੇ, ਡਿਊਟੀਆਂ ਲਿਖਤੀ ਲਾ ਦਿੱਤੀਆਂ ਗਈਆਂ ਪਾਰਟੀ ਵੱਲੋਂ ਕਿ ਜਿਵੇਂ ਜੰਮੂ ਰਾਜਸਥਾਨ ਹੈ, ਉੱਤਰਾਖੰਡ ਹੈ, ਹਰਿਆਣਾ, ਪੰਜਾਬ, ਵੱਖ-ਵੱਖ ਡਿਊਟੀਆਂ ਲੱਗ ਚੁੱਕੀਆਂ ਨੇ ਤੇ ਉਹ ਮੈਂਬਰਸ਼ਿਪ ਦੀ ਜਿਹੜੀ ਨਵੀਂ ਭਰਤੀ ਸ਼ੁਰੂ ਕਰਨੀ ਹੈ, ਉਹ ਆਰਡਰ ਕੱਲ੍ਹ ਦੇ ਹੋ ਗਏ ਨੇ। ਉਹ ਬੜੀ ਚੰਗੀ ਗੱਲ ਹੈ ਕਿ ਜਿਹੜਾ ਆਦੇਸ਼ ਸੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਕਿ ਨਵੀਂ ਭਰਤੀ ਜਿਹੜੀ ਹੈ ਉਹ ਕਰਕੇ ਨਵੇਂ ਡੈਲੀਗੇਟ ਬਣਾ ਕੇ ਤੇ ਜਿਹੜੀ ਪ੍ਰਧਾਨ ਦੀ ਚੋਣ ਕੀਤੀ ਜਾਏ, ਉਸ ਪਾਸੇ ਕਦਮ ਪੁੱਟਿਆ, ਉਹ ਚੰਗਾ ਕਦਮ ਹੈ।
ਪਰ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ?
ਸਟੈਂਡ।
ਲੁਧਿਆਣਾ ਤੋਂ ਆਪ ਵਿਧਾਇਕ ਗੁਰਪ੍ਰੀਤ ਗੋਗੀ ਦੀ ਹੋਈ ਗੋਲੀ ਲੱਗਣ ਕਾਰਨ ਮੌਤ, ਆਪਣੇ ਹੀ ਲਾਇਸੈਂਸੀ ਰਿਵਾਲਵਰ ਨੂੰ ਕਰ ਰਹੇ ਸੀ ਸਾਫ਼।
ਪੰਜਾਬ ਦੀ ਸਿਆਸਤ ਦੇ ਵਿੱਚੋਂ ਇੱਕ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਲੁਧਿਆਣੇ ਦੇ ਵੈਸਟ ਹਲਕੇ ਤੋਂ ਐਮਐਲਏ ਗੁਰਪ੍ਰੀਤ ਗੋਗੀ, ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਸਨ, ਉਹਨਾਂ ਦੀ ਦੇਰ ਰਾਤ ਗੋਲੀ ਲੱਗਣ ਦੇ ਕਾਰਨ ਜਿਹੜੀ ਮੌਤ ਹੋ ਗਈ ਹੈ। ਤੇ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਉਹ ਆਪਣਾ ਘਰ ਦੇ ਅੰਦਰ ਹੀ ਲਾਇਸੈਂਸੀ ਜਿਹੜਾ ਰਿਵਾਲਵਰ ਸੀ ਉਸ ਨੂੰ ਸਾਫ਼ ਕਰ ਰਹੇ ਸੀ ਤੇ ਅਚਾਨਕ ਹੀ ਉਸ ਦੇ ਵਿੱਚੋਂ ਗੋਲੀ ਚੱਲ ਜਾਂਦੀ ਹੈ ਤੇ ਸਿੱਧਾ ਹੀ ਗੋਲੀ ਉਹਨਾਂ ਦੇ ਸਿਰ ਤੇ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਨੂੰ ਡੀਐਮਸੀ ਲੁਧਿਆਣਾ ਦੇ ਵਿੱਚ ਰੈਫਰ ਕਰਵਾਇਆ ਜਾਂਦਾ ਹੈ ਤੇ ਉੱਥੇ ਡਾਕਟਰਾਂ ਵੱਲੋਂ ਬਾਅਦ ਵਿੱਚ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਉੱਥੇ ਹੀ ਸਿਆਸੀ ਜਗਤ ਵਿੱਚ ਸੋਗ ਦੀ ਲਹਿਰ ਹੈ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਹੋਰ ਆਗੂ ਉਹਨਾਂ ਦੇ ਘਰ ਪਹੁੰਚ ਕੇ ਪਰਿਵਾਰ ਦੇ ਨਾਲ ਜਿਹੜਾ ਦੁੱਖ ਸਾਂਝਾ ਕਰ ਰਹੇ ਨੇ। ਉੱਥੇ ਸੀਐਮ ਮਾਨ ਨੇ ਦੁੱਖ ਜਤਾਇਆ ਉਹਨਾਂ ਦੀ ਮੌਤ ਨੂੰ ਲੈ ਕੇ। ਉੱਥੇ ਦੱਸ ਦਈਏ ਕਿ ਪੁਲਿਸ ਨੇ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਹੈ। ਹਜੇ ਜਿਹੜੇ ਮੌਤ ਦੇ ਕਾਰਨ ਹੈ ਨਿਕਲ ਕੇ ਸਾਫ਼-ਸਾਫ਼ ਸਾਹਮਣੇ ਨਹੀਂ ਆਏ, ਪਰ ਪਰਿਵਾਰਕ ਮੈਂਬਰਾਂ ਵੱਲੋਂ ਕਿਹਾ ਜਾ ਰਿਹਾ ਕਿ ਦੇਰ ਰਾਤ 11:30 ਦੇ ਆਸ-ਪਾਸ ਉਹ ਆਪਣੇ ਕਮਰੇ ਦੇ ਵਿੱਚ ਆਪਣੀ ਲਾਇਸੈਂਸੀ ਰਿਵਾਲਵਰ ਨੂੰ ਜਿਹੜਾ ਕਿ ਸਾਫ਼ ਕਰ ਰਹੇ ਸੀ ਤੇ ਅਚਾਨਕ ਹੀ ਉਹਨਾਂ ਦੇ ਨਾਲ ਇਹ ਹਾਦਸਾ ਵਾਪਰ ਗਿਆ।
ਸਰ, ਹਜੇ ਤਾਂ ਸਾਨੂੰ ਜਸਟ ਪਤਾ ਲੱਗਿਆ ਵੀ ਡੀਐਮਸੀ ਇਹਨਾਂ ਨੂੰ ਲੈ ਕੇ ਆਏ ਆ, ਤਾਂ ਉਹਨਾਂ ਨੇ ਦੱਸਿਆ ਬਰੋਡ ਡੈਡ ਹੈ। ਤੁਹਾਨੂੰ ਅਸੀਂ ਇਹਨਾਂ ਦੀ ਬਾਡੀ ਮੋਰਚਰੀ 'ਚ ਰਖਾਈ ਹੈ ਤੇ ਹਜੇ ਅਸੀਂ ਸਾਰੀ ਗੱਲ ਨੂੰ ਗੋ ਥਰੂ ਹੋ ਕੇ ਫਿਰ ਤੁਹਾਨੂੰ ਜੋ ਵੀ ਹੋਊਗਾ ਅਗਲਾ ਫਰਦਰ ਦੱਸਾਂ।
ਸਰ, ਜੋ ਸ਼ੂਟ ਕੀਤਾ ਘਰੇ ਸੀਗੇ ਉਸ ਵਕਤ?
ਦੇਖੋ, ਹਜੇ ਇਸ ਗੱਲ ਬਾਰੇ ਮੈਂ ਕੋਈ ਗੱਲ ਕਵਾਂ ਅਰਲੀ ਹੈ। ਇੱਕ ਵਾਰੀ ਸਾਰਾ ਮੈਨੂੰ ਗੋ ਥਰੂ ਹੋ ਲੈਣ ਦਿਓ, ਫਿਰ ਤੁਹਾਨੂੰ ਅਗਲੀ ਫਰਦਰ। ਤਕਰੀਬਨ 12 ਕੁ ਵਜੇ ਦਾ ਦੱਸ ਰਹੇ ਹਾਂ, ਬਾਕੀ ਅਸੀਂ ਇੱਕ ਵਾਰੀ ਸਾਰਾ ਦੇਖ ਕੇ ਫਿਰ ਵੈਰੀਫਾਈ ਕਰਕੇ ਦੱਸ।
ਡੈਥ ਕੋਸ਼ਿਸ਼ ਕਰਦਾ ਹੈ?
ਹਾਂ, ਬਰੋਡ ਡੈਡ ਹੈ।
ਕਾਰਨਾਂ ਦਾ ਪਤਾ ਲੱਗਿਆ ਸਰ?
ਦੇਖੋ, ਇਹ ਗੱਲਾਂ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਦੇਖਦੇ ਹਾਂ।
ਤੇ ਸਰ, ਜਿਹੜੇ ਅਸਲੇ ਨਾਲ ਚੱਲੀ ਸਰ, ਲਾਇਸੈਂਸੀ ਸੀ, ਉਹਨਾਂ ਦਾ ਆਪਣਾ ਸੀ?
ਬ੍ਰਦਰ, ਹਜੇ ਇਸ ਗੱਲ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਹਜੇ ਤਾਂ ਉਹਨਾਂ ਦਾ ਸਾਨੂੰ ਆ ਪਤਾ ਲੱਗਿਆ ਤੇ ਅਸੀਂ ਸਵੇਰੇ ਡਾਕਟਰ ਤੋਂ ਪੋਸਟਮਾਰਟਮ ਵੀ ਕਰਾਉਣਾ, ਕਾਜ਼ ਆਫ ਡੈਥ we clear ਕਰਨਾ ਤੇ ਹੋਰ ਸਾਰੀਆਂ ਗੱਲਾਂ ਐਗਜ਼ਾਮਿਨ ਕਰਨੀਆਂ।
ਅੱਛਾ, ਉਹਦਾ ਹੋਇਆ ਕੀ ਇਹ ਪਤਾ ਲੱਗਿਆ? ਤੁਸੀਂ ਵਿਧਾਇਕ ਹੋ, ਦੇਖੋ ਤੁਹਾਡੀ ਗੱਲਬਾਤ ਤਾਂ ਹੋਈ ਹੋਏਗੀ।
ਮੈਨੂੰ ਕੁਝ ਨਹੀਂ, ਹੁਣ ਭੈਣ ਜੀ ਘਰੇ ਨੇ, ਉਹਦੇ ਪੁੱਛਾਂਗੇ ਜਾ ਕੇ, ਕੋਈ ਗੱਲ ਉਹ ਦੱਸ ਦੇਣਗੇ। ਹੁਣ ਮੈਂ ਬਿਨਾਂ ਗੱਲ ਤੋਂ ਨਹੀਂ ਦੱਸ ਸਕਦਾ।
ਸੋ ਇਹ ਵਿਧਾਇਕ ਨੇ ਆਤਮ ਨਗਰ ਹਲਕੇ ਤੋਂ ਕੁਲਵੰਤ ਸਿੰਘ ਸਿੱਧੂ ਔਰ ਅਸੀਂ ਲਗਾਤਾਰ ਇਹ ਤਸਵੀਰਾਂ
ਇੱਕ ਮਿੰਟ ਭਾਈ। ਰਹਿਣ ਦਿਓ ਯਾਰ, ਆਜੋ।
ਸਰ, ਕਿੰਨੇ ਵਜੇ ਦਾ ਵਾਕਿਆ ਸੀ ਇਹ?
ਮੈਨੂੰ ਜਾਣਕਾਰੀ ਨਹੀਂ, ਮੈਂ ਤਾਂ ਹੁਣੀ ਸੁਣ ਕੇ ਹੀ ਆਇਆ।
ਕੀ ਕਾਰਨ ਤੇ ਪਤਾ ਲੱਗਿਆ?
ਹਲੇ ਕੁਝ ਨਹੀਂ ਪਤਾ ਜੀ, ਹਲੇ ਤਾਂ ਆਏ ਆ, ਪਤਾ ਨਹੀਂ ਮੈਨੂੰ ਵੀ।
ਕਿੰਨਾ ਦੀ ਡੈਥ ਹੋਈ ਹੈ ਜੀ?
ਐਮਐਲਏ ਸਾਹਿਬ ਗੋਗੀ ਜੀ ਦੀ।
ਕੀ ਪੁਸ਼ਟੀ ਕਰ ਦਿੱਤੀ ਕਿ ਡੈਥ?
ਨਹੀਂ, ਹਾਂਜੀ ਕਰ।
ਸਰ, ਕੀ ਲੱਗਦਾ ਸਰ, ਇੰਨੇ ਵਧੀਆ?
ਨਹੀਂ, ਹਲੇ ਤਾਂ ਆਏ ਆ ਜੀ, ਮੈਨੂੰ ਵੀ ਕੋਈ ਜਾਣਕਾਰੀ ਨਹੀਂ ਇਸ ਬਾਰੇ।
ਕੀ ਦੱਸਿਆ, ਗੋਲੀ ਲੱਗੀ?
ਹਾਂਜੀ, ਹਲੇ ਕੋਈ ਨਹੀਂ।
ਗੋਲੀ ਦਾ ਕਾਰਨ ਪਤਾ ਲੱਗਿਆ ਜੀ?
ਨਹੀਂ, ਹਲੇ ਕੁਝ ਨਹੀਂ ਪਤਾ ਜੀ। ਅੰਦਰ ਐਮਐਲਏ ਸਾਹਿਬ ਗਏ ਆ, ਦੱਸ ਦੇਣਗੇ।
ਸੀਗੇ ਉਹ ਘਰ ਹੀ ਸੀਗੇ?
ਕੁਝ ਨਹੀਂ ਪਤਾ ਜੀ, ਮੈਨੂੰ ਕੋਈ ਜਾਣਕਾਰੀ ਨਹੀਂ, ਹਲੇ ਕੋਈ ਨਹੀਂ।
ਆਪ ਐਮਐਲਏ ਅਮ੍ਰਿਤਪਾਲ ਸਿੰਘ ਸੁਖਾਨੰਦ ਦੀ ਗੱਡੀ ਦਾ ਹੋਇਆ ਐਕਸੀਡੈਂਟ, ਜੀਂਦ ਕੋਲ ਵਾਪਰਿਆ ਹਾਦਸਾ।
ਸੰਘਣੀ ਧੁੰਦ ਦਾ ਕਹਿਰ ਜਿਹੜਾ ਪੰਜਾਬ ਦੇ ਵਿੱਚ ਲਗਾਤਾਰ ਜਾਰੀ ਹੈ ਤੇ ਜਿਹੜੀ ਵਿਜ਼ਿਬਿਲਟੀ ਹੈ ਜ਼ੀਰੋ ਦੇ ਮਾਤਰ ਹੋਈ ਪਈ ਹੈ ਤੇ ਆਏ ਦਿਨ ਸੰਘਣੀ ਧੁੰਦ ਦੇ ਕਾਰਨ ਜਿਹੜੇ ਸੜਕੀ ਹਾਦਸੇ ਨੇ, ਉਹਨਾਂ ਦੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀ ਹੈ ਤੇ ਲੋਕਾਂ ਦਾ ਜਾਨੀ ਨੁਕਸਾਨ ਹੋ ਰਿਹਾ। ਉੱਥੇ ਅੱਜ ਜੀਂਦ ਦੇ ਕੋਲ ਤੁਹਾਨੂੰ ਦੱਸ ਦਈਏ ਖਬਰ ਨਿਕਲ ਕੇ ਸਾਹਮਣੇ ਆਈ ਕਿ ਆਪ ਦੇ ਐਮਐਲਏ ਅਮ੍ਰਿਤਪਾਲ ਸਿੰਘ ਸੁਖਾਨੰਦ ਜਿਹੜੇ ਆਪਣੀ ਗੱਡੀ ਦੇ ਕਾਫਲੇ ਨਾਲ ਜਾ ਰਹੇ ਸੀ ਤੇ ਉਹਨਾਂ ਦੀ ਜਿਹੜੀ ਗੱਡੀ ਹੈ ਉਹ ਹਾਦਸਾਗ੍ਰਸਤ ਹੋ ਗਈ, ਟਰੈਕਟਰ ਦੇ ਨਾਲ ਉਹਦੀ ਟੱਕਰ ਹੋ ਜਾਂਦੀ ਹੈ। ਸੰਘਣੀ ਧੁੰਦ ਇਸ ਦਾ ਕਾਰਨ ਦੱਸਿਆ ਜਾ ਰਿਹਾ ਹੈ ਤੇ ਉੱਥੇ ਜਿਹੜਾ ਉਹਨਾਂ ਦਾ ਗਨਮੈਨ ਹੈ ਉਹ ਗੱਡੀ ਦੇ ਵਿੱਚ ਸਵਾਰ ਸੀ ਤੇ ਉਹ ਜ਼ਖਮੀ ਹੋ ਗਿਆ, ਜਿਸ ਨੂੰ ਹੁਣ ਹਸਪਤਾਲ ਦੇ ਵਿੱਚ ਰੈਫਰ ਕਰਵਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੇ ਆਪ ਦੇ ਵਿਧਾਇਕ ਨੇ ਅਮ੍ਰਿਤਪਾਲ ਸੁਖਾਨੰਦ, ਇਹ ਜ਼ਿਲ੍ਹਾ ਮੋਗਾ ਦੇ ਸਬ ਡਿਵੀਜ਼ਨ ਬਾਘਾ ਪੁਰਾਣਾ ਦੇ ਹਲਕਾ ਵਿਧਾਇਕ ਨੇ। ਉਹਨਾਂ ਦੀ ਜਿਹੜੀ ਕਾਫਲੇ ਦੀ ਗੱਡੀ ਸੀ ਉਸ ਦਾ ਐਕਸੀਡੈਂਟ ਹੋ ਗਿਆ। ਇਸ ਹਾਦਸੇ 'ਚ ਵਿਧਾਇਕ ਅਮ੍ਰਿਤਪਾਲ ਸਿੰਘ ਸੁਖਾਨੰਦ ਬਾਲ-ਬਾਲ ਬਚ ਗਏ ਕਿਉਂਕਿ ਉਹ ਦੂਜੀ ਗੱਡੀ ਵਿੱਚ ਸਵਾਰ ਸਨ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦਾ ਜਿਹੜਾ ਸਰਕਾਰੀ ਗੱਡੀਆਂ ਦਾ ਕਾਫਲਾ ਸੀ, ਉਹਨਾਂ ਵਿੱਚੋਂ ਇੱਕ ਗੱਡੀ ਦਾ ਜਿਹੜਾ ਅੱਜ ਸੰਘਣੀ ਧੁੰਦ ਦੇ ਕਾਰਨ ਜੀਂਦ ਦੇ ਕੋਲ ਦੱਸਿਆ ਜਾ ਰਿਹਾ ਕਿ ਹਾਈਵੇ ਤੇ ਜਿਹੜਾ ਕਿ ਹਾਦਸਾ ਹੋ ਗਿਆ। ਉਹਨਾਂ ਦੀ ਜਿਹੜੀ ਸਰਕਾਰੀ ਗੱਡੀ ਵਿੱਚ ਉਹਨਾਂ ਦੇ ਗਨਮੈਨ ਸਵਾਰ ਸਨ ਜੋ ਜ਼ਖਮੀ ਹੋ ਗਏ ਹਨ। ਉਹਨਾਂ ਨੂੰ ਇਲਾਜ ਲਈ ਹੁਣ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਮਿਲੀ ਜਾਣਕਾਰੀ ਅਨੁਸਾਰ ਤੁਹਾਨੂੰ ਦੱਸ ਦਈਏ ਕਿ ਵਿਧਾਇਕ ਅਮ੍ਰਿਤਪਾਲ ਸਿੰਘ ਸੁਖਾਨੰਦ ਨੇ ਜਿਹੜੇ ਉਹ ਬੀਤੀ ਰਾਤ ਦਿੱਲੀ ਜਾ ਰਹੇ ਸਨ, ਪਰ ਜੀਂਦ ਕੋਲ ਜਾ ਕੇ ਉਹਨਾਂ ਦੀ ਜਿਹੜੀ ਸਰਕਾਰੀ ਗੱਡੀ ਦਾ ਐਕਸੀਡੈਂਟ ਹੋ ਜਾਂਦਾ ਤੇ ਵਿਧਾਇਕ ਇਸ ਹਾਦਸੇ ਦੌਰਾਨ ਜਿਹੜੇ ਬਾਲ-ਬਾਲ ਬਚ ਗਏ। ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਜਿਹੜੀ ਗੱਡੀ ਹੈ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ, ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ। ਤੇ ਪਰ ਜੇ ਗੱਡੀ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਜਿਹੜੇ ਗਨਮੈਨ ਸੀ ਉਹ ਬੈਠੇ ਹੋਏ ਸੀ, ਉਹ ਜ਼ਖਮੀ ਹੋ ਗਏ ਨੇ ਤੇ ਜਿਹੜੇ ਵਿਧਾਇਕ ਸੀ ਉਹ ਪਿਛਲੀ ਗੱਡੀ ਦੇ ਵਿੱਚ ਸੀ ਤੇ ਉਹ ਬਾਲ-ਬਾਲ ਜਾਨ ਬਚ ਗਈ ਉਹਨਾਂ ਦੀ। ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਕਿਸੇ ਦੇ ਜਾਨੀ ਨੁਕਸਾਨ ਨਹੀਂ ਹੋਇਆ ਤੇ ਜਿਹੜੇ ਗਨਮੈਨ ਜ਼ਖਮੀ ਨੇ ਨਾ, ਉਹਨਾਂ ਦਾ ਇਲਾਜ ਚੱਲਦਾ ਪਿਆ ਹਸਪਤਾਲ ਦੇ ਵਿੱਚ। ਉੱਥੇ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਸੰਘਣੀ ਧੁੰਦ ਨੂੰ ਲੈ ਕੇ ਪੰਜਾਬ ਦੇ ਵਿੱਚ ਅਲਰਟ ਜਾਰੀ ਹੈ ਤੇ ਜਿਹੜੀ ਵਿਜ਼ਿਬਿਲਟੀ ਹੈ ਘੱਟ ਹੋਈ ਪਈ ਹੈ ਤੇ ਆਏ ਦਿਨ ਪੰਜਾਬ ਦੇ ਵਿੱਚ ਸੜਕੀ ਹਾਦਸੇ ਵਾਪਰ ਰਹੇ ਨੇ। ਉੱਥੇ ਅੱਜ ਸਵੇਰੇ ਖਬਰ ਨਿਕਲ ਕੇ ਸਾਹਮਣੇ ਆਈ ਕਿ ਐਮਐਲਏ ਜੋ ਅਮ੍ਰਿਤਪਾਲ ਸਿੰਘ ਸੁਖਾਨੰਦ ਨੇ, ਉਹਨਾਂ ਦੀ ਕਾਫਲੇ ਦੀ ਜਿਹੜੀ ਗੱਡੀ ਦਾ ਐਕਸੀਡੈਂਟ ਹੋ ਗਿਆ। ਅਵਾਰਾ ਕੁੱਤਿਆਂ ਦੀ ਦਹਿਸ਼ਤ ਇੱਕ ਵਾਰ ਫਿਰ ਆਈ ਸਾਹਮਣੇ, 11 ਸਾਲ ਮਾਸੂਮ ਬੱਚੇ ਦੀ ਨੋਚ-ਨੋਚ ਲੈ ਲਈ ਜਾਨ। ਅਵਾਰਾ ਕੁੱਤਿਆਂ ਤੇ ਅਵਾਰਾ ਪਸ਼ੂਆਂ ਦਾ ਜਿਹੜਾ ਕਹਿਰ ਹੈ ਲੋਕਾਂ ਤੇ ਆਏ ਦਿਨ ਦੇਖਣ ਨੂੰ ਮਿਲਦਾ ਤੇ ਉੱਥੋਂ ਇੱਕ ਹੋਰ ਲੁਧਿਆਣਾ ਤੋਂ ਖਬਰ ਨਿਕਲ ਕੇ ਸਾਹਮਣੇ ਆਈ, ਜਿੱਥੇ ਲੁਧਿਆਣਾ ਦੇ ਪਿੰਡ ਹਸਨਪੁਰ ਦੇ ਵਿੱਚ 11 ਸਾਲ ਮਾਸੂਮ ਬੱਚੇ ਨੂੰ ਕੁੱਤਿਆਂ ਨੇ ਨੋਚ ਕੇ ਖਾ ਲਿਆ। ਜੀ ਹਾਂ, ਤੁਹਾਨੂੰ ਦੱਸ ਦਿਆਂ ਕਿ 11 ਸਾਲ ਦਾ ਹਰਸੁਖਪ੍ਰੀਤ ਸਿੰਘ, ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ, ਪੰਜਵੀਂ ਜਮਾਤ ਵਿੱਚ ਪੜ੍ਹਦਾ ਸੀ ਤੇ ਜਿਹੜਾ ਹਰਸੁਖਪ੍ਰੀਤ ਸਿੰਘ ਹੈ ਉਹਨਾਂ ਦਾ ਜਿਹੜਾ ਘਰ ਸੀ ਉਹ ਖੇਤਾਂ ਦੇ ਵਿੱਚ ਸੀ ਤੇ ਜਦੋਂ ਬੱਚਾ ਬਾਹਰ ਨਿਕਲਦਾ ਹੈ ਖੇਡਣ ਦੇ ਲਈ ਤੇ ਅਵਾਰਾ ਕੁੱਤੇ ਇਸ ਤੇ ਹਮਲਾ ਕਰ ਦਿੰਦੇ ਨੇ। ਉੱਥੇ ਅਵਾਰਾ ਕੁੱਤਿਆਂ ਵੱਲੋਂ ਇਸ ਬੱਚੇ ਨੂੰ ਨੋਚ-ਨੋਚ ਕੇ ਖਾਇਆ ਜਾਂਦਾ ਹੈ ਤੇ ਫਿਰ ਘੜੀਸ ਕੇ ਲੈ ਕੇ ਚਲੇ ਜਾਂਦੇ ਨੇ ਤੇ ਜਿਸ ਤੇ ਜਿਹੜਾ ਬੱਚਾ ਹੁੰਦਾ ਆਪਣਾ ਦਮ ਤੋੜ ਦਿੰਦਾ। ਉੱਥੇ ਹੀ ਜਿਹੜਾ ਹਰਸੁਖਪ੍ਰੀਤ ਸਿੰਘ ਹੈ ਉਸਦੇ ਪਿਤਾ ਵੱਲੋਂ ਕਾਫੀ ਜਿਹੜੀ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਆਪਣੇ ਬੱਚੇ ਨੂੰ ਛੁਡਾਉਣ ਦੀ, ਪਰ ਜਿਹੜੇ ਕੁੱਤੇ ਹੁੰਦੇ ਨੇ ਉਸ ਬੱਚੇ ਨੂੰ ਨੋਚ-ਨੋਚ ਕੇ ਕਾਫੀ ਘੜੀਸ ਲੈਂਦੇ ਨੇ ਤੇ ਜਿਹੜਾ ਬੱਚਾ ਹੈ ਆਖਿਰਕਾਰ ਆਪਣਾ ਦਮ ਤੋੜ ਦਿੰਦਾ ਹੈ। ਉੱਥੇ ਹੁਣ ਪਰਿਵਾਰਕ ਮੈਂਬਰਾਂ ਵੱਲੋਂ, ਪਿੰਡ ਦੇ ਜਿਹੜੇ ਮੈਂਬਰ ਨੇ ਉਹਨਾਂ ਵੱਲੋਂ ਸੜਕ ਜਿਹੜੀ ਹੈ ਜਾਮ ਕੀਤੀ ਗਈ ਹੈ। ਲੁਧਿਆਣਾ ਫਿਰੋਜ਼ਪੁਰ ਸੜਕ ਜਾਮ ਕਰ ਦਿੱਤੀ ਹੈ ਲੋਕਾਂ ਨੇ। ਰੋਸ ਦੇਖਣ ਨੂੰ ਮਿਲ ਰਿਹਾ, ਲੋਕਾਂ ਦੇ ਵਿੱਚ ਭਾਰੀ ਇਕੱਠ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪ੍ਰਸ਼ਾਸਨ ਤੇ ਸਵਾਲ ਚੁੱਕੇ ਜਾ ਰਹੇ ਨੇ ਕਿ ਆਏ ਦਿਨ ਇਹੋ ਜਿਹੀਆਂ ਘਟਨਾਵਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਪਰ ਇਹਨਾਂ ਅਵਾਰਾ ਪਸ਼ੂਆਂ ਤੇ ਅਵਾਰਾ ਕੁੱਤਿਆਂ ਤੇ ਰੋਕਥਾਮ ਕਿਉਂ ਨਹੀਂ ਕੀਤੀ ਜਾ ਰਹੀ? ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਹਸਨਪੁਰ ਦੇ ਵਿੱਚ ਪੂਰੀ ਵਾਰਦਾਤ ਹੋਈ ਹੈ, ਜਿੱਥੇ ਇੱਕ ਮਾਸੂਮ ਬੱਚਾ ਹੈ ਜਿਸ ਦੀ 11 ਸਾਲ ਉਮਰ ਦੱਸੀ ਜਾ ਰਹੀ ਹੈ ਤੇ ਪੰਜਵੀਂ ਜਮਾਤ ਦੇ ਵਿੱਚ ਪੜ੍ਹਦਾ ਸੀ ਹਰਸੁਖਪ੍ਰੀਤ ਸਿੰਘ, ਜਿਸ ਨੂੰ ਕੁੱਤਿਆਂ ਨੇ ਵੱਢ ਕੇ ਮੌਤ ਦੇ ਘਾਟ ਉਤਾਰ ਦਿੱਤਾ। ਕੁੱਤਿਆਂ ਦਾ ਜਿਹੜਾ ਆਤੰਕ ਹੈ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਆਏ ਦਿਨ ਇਹੋ ਜਿਹੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਤੇ ਉੱਥੇ ਹੀ ਅੱਜ ਇਹ ਮੰਦਭਾਗੀ ਖਬਰ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਪਰਿਵਾਰ ਦਾ ਕੱਲਾ ਕੱਲਾ ਇਕਲੌਤਾ ਪੁੱਤਰ ਸੀ ਹਰਸੁਖਪ੍ਰੀਤ ਸਿੰਘ, ਜਿਹੜਾ ਅੱਜ ਇਸ ਹਾਦਸੇ ਦਾ ਸ਼ਿਕਾਰ ਹੋ ਗਿਆ। ਉੱਥੇ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਜਿਹੜੇ ਅਵਾਰਾ ਕੁੱਤੇ ਹੁੰਦੇ ਸੀ, ਹਮੇਸ਼ਾ ਜਿਹੜਾ ਸ਼ਿਕਾਰ ਬਜ਼ੁਰਗਾਂ ਨੂੰ ਬਣਾਉਂਦੇ ਸੀ ਤੇ ਆਏ ਦਿਨ ਇਹੋ ਜਿਹੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਸੀ, ਪਰ ਅੱਜ ਇਸ ਮਾਸੂਮ ਬੱਚੇ ਦੀ ਜਿਹੜੀ ਕਿ ਜਾਨ ਲੈ ਲਈ ਗਈ ਹੈ ਅਵਾਰਾ ਕੁੱਤਿਆਂ ਵੱਲੋਂ। ਉੱਥੇ ਇਸ ਪਿੰਡ ਵਿੱਚ ਇੱਕ ਹਫ਼ਤੇ ਵਿੱਚ ਦੂਜੀ ਘਟਨਾ ਹੋ ਗਈ ਹੈ। ਇਸ ਤੋਂ ਪਹਿਲਾਂ ਇੱਕ ਪ੍ਰਵਾਸੀ ਪਰਿਵਾਰ ਦੇ ਬੱਚੇ ਦੀ ਵੀ ਕੁੱਤਿਆਂ ਦੇ ਹਮਲੇ ਦੇ ਨਾਲ ਜਿਹੜੀ ਕਿ ਮੌਤ ਹੋ ਗਈ ਸੀ, ਉਹ ਵੀ ਖਬਰ ਨਿਕਲ ਕੇ ਸਾਹਮਣੇ ਆਈ ਸੀ ਤੇ ਅੱਜ ਫਿਰ ਇੱਕ ਇਹ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ। ਉੱਥੇ ਲਗਾਤਾਰ ਵਾਪਰ ਰਹੀਆਂ ਅਜਿਹੀਆਂ ਘਟਨਾ ਤੋਂ ਗੁੱਸੇ ਵਿੱਚ ਆ ਕੇ ਪਿੰਡ ਵਾਸੀਆਂ ਨੇ ਲੁਧਿਆਣਾ ਫਿਰੋਜ਼ਪੁਰ ਮੁੱਖ ਸੜਕ ਜਿਹੜਾ ਮਾਰਗ ਹੈ ਉਹ ਤੇ ਧਰਨਾ ਲਗਾ ਦਿੱਤਾ ਹੈ, ਜਾਮ ਕਰ ਦਿੱਤਾ ਉਸਨੇ। ਪ੍ਰਦਰਸ਼ਨਕਾਰੀਆਂ ਨੇ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕੀਤੀ ਹੈ ਤੇ ਪਿੰਡ ਵਾਸੀਆਂ ਦਾ ਦੋਸ਼ ਹੈ ਕਿ ਪ੍ਰਸ਼ਾਸਨ ਅਵਾਰਾ ਕੁੱਤਿਆਂ ਦੀ ਜਿਹੜੀ ਸਮੱਸਿਆ ਹੈ ਉਹਦੇ ਪ੍ਰਤੀ ਗੰਭੀਰ ਕਿਉਂ ਨਹੀਂ ਹੋ ਰਹੀ, ਕਿਉਂਕਿ ਜਿਹੜੀ ਇੰਨੀ ਤਰੱਕੀ ਹੋ ਚੁੱਕੀ ਹੈ ਹੁਣ ਤੱਕ ਤੇ ਇਹਨਾਂ ਚੀਜ਼ਾਂ ਤੇ ਰੋਕਥਾਮ ਕਿਉਂ ਨਹੀਂ ਪਾਇਆ ਜਾ ਰਿਹਾ ਤੇ ਆਏ ਦਿਨ ਕੋਈ ਨਾ ਕੋਈ ਮਾਸੂਮ ਤੇ ਕੋਈ ਨਾ ਕੋਈ ਜਿਹੜਾ ਇਨਸਾਨ ਹੈ ਇਹਨਾਂ ਅਵਾਰਾ ਪਸ਼ੂਆਂ ਤੇ ਅਵਾਰਾ ਕੁੱਤਿਆਂ ਦਾ ਸ਼ਿਕਾਰ ਹੋ ਜਾਂਦਾ ਤੇ ਮੌਤ ਦੇ ਘਾਟ ਉਤਰ ਜਾਂਦਾ ਹੈ। ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਪਿੰਡ ਹਸਨਪੁਰ ਚੋਂ ਇੱਕ ਮਾਸੂਮ ਬੱਚੇ ਦੀ ਜਿਹੜੀ ਕੁੱਤਿਆਂ ਨੇ ਨੋਚ-ਨੋਚ ਕੇ ਜਾਨ ਲੈ ਲਈ। 11 ਸਾਲ ਦਾ ਹਰਸੁਖਪ੍ਰੀਤ ਸਿੰਘ ਜਿਹੜਾ ਕਿ ਮੌਤ ਦੇ ਘਾਟ ਇਹਨਾਂ ਕੁੱਤਿਆਂ ਵੱਲੋਂ ਉਤਾਰ ਦਿੱਤਾ ਗਿਆ। ਮੌਸਮ ਵਿਭਾਗ ਦਾ ਇੱਕ ਵਾਰ ਫਿਰ ਤੋਂ ਅਲਰਟ, ਪੰਜਾਬ ਦੇ 8 ਜ਼ਿਲ੍ਹਿਆਂ 'ਚ ਜਤਾਈ ਮੀਂਹ ਪੈਣ ਦੀ ਸੰਭਾਵਨਾ। ਬੀਤੇ ਦਿਨ ਮੌਸਮ ਵਿਭਾਗ ਵੱਲੋਂ ਉੱਤਰ ਭਾਰਤ ਦੇ ਵਿੱਚ ਸੰਘਣੀ ਧੁੰਦ ਤੇ ਮੀਂਹ ਦੀ ਜਿਹੜੀ ਚੇਤਾਵਨੀ ਜਤਾਈ ਗਈ ਸੀ ਤੇ ਉੱਥੇ ਪਹਾੜੀ ਇਲਾਕਿਆਂ ਦੇ ਲਈ ਬਰਫ਼ਬਾਰੀ ਦਾ ਅਲਰਟ ਜਾਰੀ ਕੀਤਾ ਗਿਆ ਸੀ। ਉੱਥੇ ਅੱਜ ਮੌਸਮ ਵਿਭਾਗ ਨੇ ਇੱਕ ਵਾਰ ਫਿਰ ਤੋਂ ਪੰਜਾਬ ਦੇ 8 ਜ਼ਿਲ੍ਹਿਆਂ 'ਚ ਜਿਹੜਾ ਕਿ ਮੀਂਹ ਦੀ ਚੇਤਾਵਨੀ ਜਤਾ ਦਿੱਤੀ ਹੈ ਤੇ ਅਲਰਟ ਜਾਰੀ ਕਰ ਦਿੱਤਾ। ਉੱਥੇ ਤੁਹਾਨੂੰ ਦੱਸ ਦਈਏ ਕਿ ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਬਰਫ਼ਬਾਰੀ ਹੋ ਰਹੀ ਹੈ, ਜਿਸ ਦੇ ਨਾਲ ਮੈਦਾਨੀ ਇਲਾਕਿਆਂ 'ਚ ਉਸ ਦਾ ਜਿਹੜਾ ਅਸਰ ਹੈ ਸੰਘਣੀ ਧੁੰਦ, ਸੀਤ ਲਹਿਰ ਤੇ ਮੀਂਹ ਦੇ ਰੂਪ ਵਿੱਚ ਦੇਖਣ ਨੂੰ ਮਿਲ ਰਿਹਾ ਤੇ ਲਗਾਤਾਰ ਜਿਹੜਾ ਤਾਪਮਾਨ ਹੈ ਘਟਦਾ ਹੋਇਆ ਨਜ਼ਰ ਆ ਰਿਹਾ ਹੈ। ਉੱਥੇ ਆਏ ਦਿਨ ਸੰਘਣੀ ਧੁੰਦ ਦੇ ਕਾਰਨ ਪੰਜਾਬ ਦੇ ਵਿੱਚ ਕਈ ਸੜਕੀ ਹਾਦਸੇ ਵਾਪਰੇ, ਜਿਸ ਦੀਆਂ ਖਬਰਾਂ ਨਿਕਲ ਕੇ ਸਾਹਮਣੇ ਆਏ ਤੇ ਭਾਰਾ ਨੁਕਸਾਨ ਹੁੰਦਾ ਹੋਇਆ ਦਿਖ ਰਿਹਾ ਸੰਘਣੀ ਧੁੰਦ ਦੇ ਕਾਰਨ।
ਉੱਥੇ ਇੱਕ ਵਾਰ ਫਿਰ ਪੰਜਾਬ ਦੇ 8 ਜ਼ਿਲ੍ਹਿਆਂ ਜਿਹੜਾ ਮੌਸਮ ਵਿਭਾਗ ਨੇ ਆਉਣ ਵਾਲੇ ਦਿਨਾਂ 'ਚ ਅਲਰਟ ਜਾਰੀ ਕਰ ਦਿੱਤਾ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਮੌਸਮ ਵਿਭਾਗ ਨੇ 15 ਜਨਵਰੀ ਤੱਕ ਉੱਤਰ ਭਾਰਤ ਦੇ ਵੱਖ-ਵੱਖ ਸੂਬਿਆਂ 'ਚ, ਜਿਸ ਦੇ ਵਿੱਚ ਪੰਜਾਬ, ਹਰਿਆਣਾ, ਹਿਮਾਚਲ, ਇਹਦੇ ਵਿੱਚ ਜਿਹੜਾ ਮੀਂਹ ਦੀ ਚੇਤਾਵਨੀ ਜਤਾਈ ਸੀ। ਉੱਥੇ ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਦਿਨਾਂ ਜਿਹੜਾ ਪੰਜਾਬ ਹੈ ਠੰਡ ਦੇ ਨਾਲ ਹੋਰ ਠਰੇਗਾ ਤੇ 8 ਜ਼ਿਲ੍ਹਿਆਂ ਵਿੱਚ ਜਿਹੜੀ ਮੀਂਹ ਦੀ ਚੇਤਾਵਨੀ ਹੈ ਉਹ ਮੌਸਮ ਵਿਭਾਗ ਵੱਲੋਂ ਜਤਾਈ ਗਈ ਹੈ ਤੇ 3 ਜ਼ਿਲ੍ਹਿਆਂ 'ਚ ਜਿਹੜੀ ਕਿ ਧੁੰਦ ਹੈ ਉਸ ਦਾ ਅਲਰਟ ਜਾਰੀ ਕੀਤਾ ਗਿਆ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਤੋਂ ਇਲਾਵਾ ਪੰਜਾਬ ਦੇ 11 ਜ਼ਿਲ੍ਹਿਆਂ ਵਿੱਚ ਅਲਰਟ ਜਾਰੀ ਕੀਤਾ ਹੈ। ਸ਼ੁੱਕਰਵਾਰ ਨੂੰ ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਜਿਹੜਾ ਧੁੰਦ ਹੈ ਉਹ ਦੇਖਣ ਨੂੰ ਮਿਲੇ ਤੇ ਜਿਹੜਾ ਸੂਰਜ ਹੈ ਉਹ ਨਾ ਦੇ ਬਰਾਬਰ ਸੀ। ਉੱਥੇ ਇਸ ਕਾਰਨ ਜਿਹੜਾ ਦਿਨ ਦਾ ਤਾਪਮਾਨ ਹੈ 3.7 ਡਿਗਰੀ ਦੀ ਕਮੀ ਉਸ ਦੇ ਵਿੱਚ ਦਰਜ ਕੀਤੀ ਗਈ ਹੈ। ਪੰਜਾਬ ਦਾ ਵੱਧ ਤੋਂ ਵੱਧ ਜਿਹੜਾ ਤਾਪਮਾਨ ਹੈ ਆਮ ਨਾਲੋਂ 4.1 ਡਿਗਰੀ ਘੱਟ ਦਰਜ ਕੀਤਾ ਗਿਆ, ਜਦ ਕਿ ਚੰਡੀਗੜ੍ਹ ਵਿੱਚ 3.1 ਡਿਗਰੀ ਦੀ ਜਿਹੜੀ ਗਿਰਾਵਟ ਹੈ ਦੇਖਣ ਨੂੰ ਮਿਲੀ ਹੈ। ਉੱਥੇ ਗੱਲ ਕਰੀਏ ਪੰਜਾਬ ਦੇ 11 ਜ਼ਿਲ੍ਹਿਆਂ ਵਿੱਚ ਅਲਰਟ ਜਾਰੀ ਕੀਤਾ ਗਿਆ, ਜਿਸ ਵਿੱਚ ਅੰਮ੍ਰਿਤਸਰ, ਗੁਰਦਾਸਪੁਰ ਅਤੇ ਤਰਨਤਾਰਨ ਵਿੱਚ ਸੰਘਣੀ ਧੁੰਦ ਪੈਣ ਦੀ ਸੰਭਾਵਨਾ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੇ ਮਾਝਾ ਬੈਲਟ ਵਿੱਚ ਜਿਹੜੇ ਸ਼ਹਿਰ ਆਉਂਦੇ ਨੇ, ਜ਼ਿਲ੍ਹੇ ਆਉਂਦੇ ਨੇ, ਉਹਨਾਂ ਦੇ ਵਿੱਚ ਸੰਘਣੀ ਧੁੰਦ ਦਾ ਅਲਰਟ ਜਾਰੀ ਕੀਤਾ ਹੈ ਤੇ ਜਿਹੜੀ ਵਿਜ਼ਿਬਿਲਟੀ ਹੈ 50 ਮੀਟਰ ਤੋਂ ਵੀ ਘੱਟ ਦੀ ਤੁਹਾਨੂੰ ਦੇਖਣ ਨੂੰ ਮਿਲੇਗੀ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਬਾਕੀ ਜਿਹੜੇ 8 ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਫਰੀਦਕੋਟ, ਮੁਕਤਸਰ ਸਾਹਿਬ, ਮੋਗਾ, ਬਠਿੰਡਾ ਤੇ ਬਰਨਾਲਾ ਵਿੱਚ ਮੀਂਹ ਪੈਣ ਦਾ ਜਿਹੜਾ ਅਲਰਟ ਹੈ ਜਾਰੀ ਕੀਤਾ ਗਿਆ ਮੌਸਮ ਵਿਭਾਗ ਵੱਲੋਂ ਤੇ ਇੱਥੇ ਮੀਂਹ ਅਤੇ ਬਿਜਲੀ ਦੇ ਨਾਲ ਨਾਲ ਜਿਹੜਾ ਗਰਜ ਹੈ, ਤੂਫਾਨ ਹੈ, ਉਸ ਦੀ ਵੀ ਸੰਭਾਵਨਾ ਜਤਾਈ ਗਈ ਹੈ। ਉੱਥੇ ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦੇ 11 ਜ਼ਿਲ੍ਹਿਆਂ ਵਿੱਚ ਅਲਰਟ ਜਾਰੀ ਹੈ, 3 ਦੇ ਵਿੱਚ ਸੰਘਣੀ ਧੁੰਦ ਦਾ ਅਲਰਟ ਜਾਰੀ ਕੀਤਾ ਗਿਆ ਤੇ ਉੱਥੇ 8 ਜ਼ਿਲ੍ਹਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਮੌਸਮ ਵਿਭਾਗ ਵੱਲੋਂ ਜਤਾਈ ਗਈ ਹੈ, ਜਿਸ ਦੇ ਬਾਅਦ ਜਿਹੜਾ ਤਾਪਮਾਨ ਪੰਜਾਬ ਦਾ ਘਟੇਗਾ ਤੇ ਠੰਡ ਤੁਹਾਨੂੰ ਹੋਰ ਠਾਰੇਗੀ। ਦੇਸ਼ ਤੇ ਦੁਨੀਆ ਦੀਆਂ ਹੋਰ ਛੋਟੀਆਂ ਵੱਡੀਆਂ ਅਪਡੇਟਸ ਦੇਖਣ ਲਈ ਬਣੇ ਰਹੋ ਸਾਡੇ ਨਾਲ। ਧੰਨਵਾਦ।